ਉਹ ਬਾਈ, ਉਹ ਬਾਈ, ਦੇਖ ਕੀ ਜਗੀ ਜਾਂਦਾ ਹੈ।
ਓਏ ਆਹੋ, ਓਏ ਆਹ ਕੀ ਆ? ਓਏ ਇਹ ਤਾਂ ਉਹ ਲੱਗਦੀ ਆ, ਉਹ ਸ਼ਾਕ ਲੱਗ ਬੰਬੂ ਵਾਲੀ ਸੰਜੂ ਵਾਲੀ ਪੈਨਸਲ ਜੀ।
ਬਾਈ, ਮੈਨੂੰ ਵੀ ਉਹੀ ਲੱਗਦੀ ਐ।
ਆਇਆ ਫਿਰ ਆਪਾਂ ਦੇਖੀਏ ਇਹਦੇ ਨਾਲ ਕੱਢ ਕੇ ਸੱਪ। ਉਹ ਬਾਬੇ, ਕੀ ਬਣਾਈਏ?
ਬਾਈ, 500 ਦਾ ਨੋਟ ਬਣਾ ਲਾ।
ਉਹ ਸਾਲਿਆ, ਉਹਦਾ ਮੋਦੀ ਨੇ ਬੰਦ ਕਰਤੇ। ਆਪਾਂ ਐ ਕਰਦੇ ਆ, ਮੋਬਾਈਲ ਬਣਾਉਣੇ ਆ।
ਹਾਂ ਬਾਈ, ਮੋਬਾਈਲ ਹੀ ਬਣਾਵਾਂਗੇ ਫਿਰ।
ਚੱਲ ਦੇਖਦੇ ਆ ਫਿਰ ਮੈਂ। ਓਏ ਆਹਾ ਓਏ।
ਉਹ ਬਾਈ, ਇਹਦਾ ਸੱਚੀਓ ਬਣ ਗਿਆ।
ਓਏ ਹਾਂ ਓਏ, ਚੱਲ ਆਪਾਂ ਨੂੰ ਤਾਂ ਵਧੀਆ ਹੀ ਆ।
ਹਾਂ ਬਾਈ, ਹਾਂ। ਬਾਈ, ਮਰਲੇ ਸ਼ਰਟ ਇੱਕ ਹੈ, ਉਹੀ ਧੋ ਕੇ ਪਾਉਣਾ।
ਅੱਛਾ।
ਇੱਕ ਸ਼ਰਟ ਬਣਾ ਕੇ ਦੇ ਬਾਈ।
ਓਏ ਆਹਾ ਓਏ।
ਉਹ ਬਾਈ, ਇਹਦਾ ਨਿਕਲਿਆ ਹੀ।
ਚੱਕ ਬਈ, ਲੈ ਤੂੰ ਤਾਂ ਪਾ ਯਾਰ।
ਬਾਈ, ਆਉਣਗੇ ਨਜ਼ਾਰੇ ਹੁਣ। ਬਾਈ, ਜਮਾਂ ਮੇਚ ਆਊਗੀ।
ਲਿਆ।